ਫੁੱਟਬਾਲ ਦੇ ਗਰਾਊਂਡ ਦੇ ਵਿੱਚ ਗੋਲੀ ਚੱਲ ਗਈ ਅਚਾਨਕ ਤੇ ਚੌਦਾਂ ਸਾਲ ਦਾ ਇੱਕ ਕਹਿ ਲਓ ਬੱਚਾ ਹੀ ਕਹੀਏ ਆਪਾਂ ਨੂੰ, ਉਹਦੀ ਡੈਥ ਹੋ ਗਈ ਤੇ ਇੱਕ ਕੋਈ ਫੌਜੀ ਵੀਰ ਛੁੱਟੀ ਤੇ ਆਇਆ ਹੋਇਆ ਸੀ, ਉਹ ਗੰਭੀਰ ਜ਼ਖਮੀ ਹੋ ਗਿਆ। ਇਹ ਹਾਲਾਂਕਿ ਪਹਿਲੀ ਵਾਰ ਨਹੀਂ ਹੋਇਆ, ਆਪਾਂ ਵੇਖ ਰਹੇ ਹਾਂ ਕਿ ਲਗਾਤਾਰ ਪਿਛਲੇ ਕੁਝ ਟਾਈਮ ਤੋਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਗਰਾਊਂਡਾਂ ਦੇ ਵਿੱਚ ਗੋਲੀ ਚੱਲਣ ਵਾਲਾ। ਇਹ ਗੱਗੇ ਤੋਂ ਗਰਾਊਂਡ ਤੇ ਗੱਗੇ ਤੋਂ ਗੋਲੀਆਂ ਪਤਾ ਨਹੀਂ ਕਦੋਂ ਇਕੱਠੀਆਂ ਹੋ ਗਈਆਂ ਨੇ। ਪਰ ਮਿੰਟੂ ਜੀ, ਮਾਹੌਲ ਬੜਾ ਮਾੜਾ, ਚਿੰਤਾਜਨਕ ਮਾਹੌਲ ਹੈ, ਪਤਾ ਨਹੀਂ ਕਿਉਂ ਇਸ ਤਰ੍ਹਾਂ ਹੀ ਰੁੱਖ ਬਣਦਾ ਜਾ ਰਿਹਾ।
ਵੇਖੋ, ਜਦੋਂ ਸੰਦੀਪ ਨੰਗਲ ਅੰਬੀਆਂ ਮਾਰਿਆ ਆ ਕੇ, ਉਹ ਵੀ ਤੇ ਗਰਾਊਂਡ ਦੇ ਸਿਰੇ ਤੇ ਮਾਰਿਆ ਆ ਕੇ।
ਜੀ ਬਿਲਕੁਲ, ਉੱਥੋਂ ਜੇ ਗੱਲ ਜ਼ਿਆਦਾ ਸ਼ੁਰੂ ਹੋ ਗਈ ਇਹ ਚੀਜ਼।
ਨਹੀਂ, ਉਸ ਤੋਂ ਪਹਿਲਾਂ ਹੀ ਫਾਇਰਿੰਗ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ।
ਹੂੰ
ਦੇਖੋ, ਅਸੀਂ ਵੀ ਖੇਡੇ ਹਾਂ ਤੇ ਉਸ ਟਾਈਮ ਵੀ ਕ੍ਰਿਕਟ ਜਾਂ ਕਬੱਡੀ ਕਬੱਡੀ 'ਚ ਨਾ ਲੜਾਈ ਝਗੜੇ ਹੋ ਜਾਂਦੇ ਸੀਗੇ, ਵਿਰਲੇ ਟਾਵੇਂ ਹੋ ਜਾਂਦੇ ਸੀ।
ਜੀ।
ਕਈ ਵਾਰ ਪਿੰਡ ਵਾਲੇ ਆਪਸ 'ਚ ਲੜ ਪਏ ਜਾਂ ਕਈ ਵਾਰ ਖਿਡਾਰੀ ਬਾਹਰੋਂ ਆਏ ਜਿਹੜੇ ਉਹ ਲੜ ਪਏ।
ਹੂੰ
ਸਾਡੀਆਂ ਇਨਫੈਕਟ ਖੁਦ ਦੀਆਂ ਹੋਈਆਂ ਨੇ ਦੋ ਚਾਰ ਲੜਾਈਆਂ ਆਪਦੇ ਜੀਵਨ 'ਚ, ਕਿਤੇ ਮਾਰ ਲਈਆਂ, ਕਿਤੇ ਖਾ ਲਈਆਂ, ਲੋਕ ਕੰਮ ਆਏ।
ਜੀ, ਪਰ ਉਹ ਬਹੁਤ ਗੰਭੀਰ ਲੈਵਲ ਤੇ ਨਹੀਂ ਹੁੰਦੀਆਂ ਸੀ, ਉਹ ਗਰਾਊਂਡ ਗਰਾਊਂਡ ਦੀਆਂ ਹੀ ਹੁੰਦੀਆਂ ਸੀ।
ਚੱਲ ਨਹੀਂ ਨਹੀਂ, ਫਾਇਰਿੰਗ ਫੂਰਿੰਗ ਬਹੁਤ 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 ਕਿਤੇ ਸੁਣਿਆ ਹੀ ਨਹੀਂ, ਮੈਂ ਤਾਂ ਆਪਣੀ ਜ਼ਿੰਦਗੀ 'ਚ ਨਹੀਂ ਸੁਣਿਆ।
ਜੀ। ਹੂੰ
ਫਾਇਰਿੰਗ ਫੂਰਿੰਗ ਤੱਕ ਨੌਬਤ ਨਹੀਂ ਸੀਗੀ। ਹੁਣ ਹੁਣ ਇੱਥੇ ਫਾਇਰਿੰਗ ਦੀਆਂ ਘਟਨਾਵਾਂ ਤੇ ਕਈ ਹੋਈਆਂ।
ਜੀ।
ਉਹ ਇੱਕ ਖਿਡਾਰੀ ਬਾਹਰੋਂ ਆਇਆ ਸੀ, ਉਹ ਉਹਦੇ ਗੋਲੀ ਮਾਰ ਦਿੱਤੀ ਸੀ।
ਹੂੰ ਜੀ।
ਬਥੇਰੀਆਂ ਘਟਨਾਵਾਂ ਹੋਈਆਂ ਨੇ ਇਸ ਤਰ੍ਹਾਂ ਦੀਆਂ। ਪਰ ਆਹ ਜਿਹੜੀ ਘਟਨਾ ਹੋਈ ਹੈ ਨਾ, ਇਹਨੇ ਤੇ ਵਾਕਿਆ ਮੈਨੂੰ ਵੀ ਹਿਲਾ ਕੇ ਰੱਖ ਦਿੱਤਾ ਸਾਹਿਬ, ਕਿ ਇੱਕ ਚੌਦਾਂ ਸਾਲ ਦਾ ਬੱਚਾ ਮਾਰ ਦਿੱਤਾ ਜਿਹਦਾ ਕਸੂਰ ਹੀ ਕੋਈ ਨਹੀਂ ਸੀ।
ਹੂੰ ਕਸੂਰ ਹੀ ਕੋਈ ਨਹੀਂ, ਜਿਹੜਾ ਤਾਂ ਚਾਰ ਦੇਖਣ ਗਿਆ ਹੋਣਾ।
ਸ਼ਾਇਦ ਤਿੰਨਾਂ ਭੈਣਾਂ ਦਾ ਭਰਾ ਸੀ ਉਹ, ਤੇ ਉਹ ਆਪਦੇ ਪਿਓ ਨੂੰ ਕਹਿੰਦਾ ਸੀਗਾ ਕਿ ਮੈਂ ਵੱਡਾ ਹੋ ਜਾਵਾਂ ਪਾਪਾ, ਤੇ ਇੱਕ ਤੇ ਮੈਂ ਗੁੱਡੀਆਂ ਦਾ ਵਿਆਹ ਨਾ ਬੜਾ ਠੋਕ ਕੇ ਕਰਨਾ, ਤੇ ਇੱਕ ਤੈਨੂੰ ਮੈਂ ਨਾ ਕੋਈ ਮਤਲਬ ਕਿ ਭਾਰ ਢੋਣ ਨਹੀਂ ਦੇਣਾ, ਸਾਰੇ ਤੇਰੇ ਦੁੱਖ ਵੰਡਾ ਲੈਣੇ ਆ।
ਓਹੋ ਹੋ। ਹੂੰ
ਯਾਰ ਕਿੱਡਾ ਮੁੰਡਾ ਸਿਆਣਾ ਹੋਊਗਾ, ਸੋਚ ਕੇ ਦੇਖੋ ਯਾਰ, ਇੱਕ ਗਰੀਬ ਘਰ ਦਾ ਇਹ ਸਾਰਾ ਕੁਝ ਜਿਹੜਾ ਮੁੰਡਾ ਉਹ ਸੋਚ ਕੇ ਚੱਲ ਰਿਹਾ ਸੀਗਾ ਤੇ ਨਾਲ ਖੇਡਦਾ ਸੀ, ਸ਼ਾਇਦ ਸ਼ੌਂਕੀ ਸੀਗਾ ਨਾ।
ਹੂੰ ਹੂੰ ਸੋਚ ਕੇ ਵੇਖੋ ਸੱਚੀ। ਹੂੰ ਹੂੰ ਜੀ ਬਿਲਕੁਲ, ਤਾਂ ਹੀ ਗਰਾਊਂਡ 'ਚ ਗਿਆ ਹੋਊਗਾ, ਚਾਅ ਹੋਣਾ ਖੇਡਣ ਦਾ।
ਤੇ ਉਹ ਕਿਤੇ ਟੂਰਨਾਮੈਂਟ ਦਾ ਫਾਈਨਲ ਜਿਹੜਾ ਉਹ ਰਾਤ ਨੂੰ ਹੋਇਆ, ਉਸ ਤੋਂ ਬਾਅਦ ਉਹ ਇਨਾਮ ਵੰਡੇ ਜਾ ਰਹੇ ਸੀਗੇ।
ਹੂੰ
ਤਾਂ ਜਿਸ ਵੇਲੇ ਇਨਾਮ ਵੰਡੇ ਜਾ ਰਹੇ ਸੀਗੇ, ਠੀਕ ਉਸ ਵੇਲੇ ਫਾਇਰਿੰਗ ਹੁੰਦੀ ਆ।
ਹੂੰ ਉਹ ਵੀਡੀਓ ਵੀਡੀਓ ਵੀ ਸਾਹਮਣੇ ਆਉਂਦੀ ਹੈ, ਉਧਰੋਂ ਸਮਾਰੋਹ ਚੱਲ ਰਿਹਾ ਹੁੰਦਾ ਤੇ ਪਿੱਛੋਂ ਖੜਕਾ ਹੋ ਜਾਂਦਾ।
ਠੀਕ ਹੈ ਜੀ, ਹਾਂਜੀ ਹਾਂਜੀ, ਫਾਇਰਿੰਗ ਹੁੰਦੀ ਆ।
ਜੀ।
ਉਹ ਦੋ ਮੂੰਹ ਢੱਕਿਆਂ ਵਾਲੇ ਹਮਲਾਵਰ ਆਏ ਨੇ।
ਹੂੰ
ਪੁਲਿਸ ਇਹ ਕਹਿੰਦੀ ਆ ਕਿ ਇੱਕ ਬੰਦਾ ਜਿਹੜਾ ਹੈ ਉਹ ਅਠਾਰਾਂ ਵੀਹ ਸੀਸੀਟੀਵੀ ਕੈਮਰੇ ਉਹਨਾਂ ਨੇ ਲਾਗੇ ਬੰਨੇ ਖੰਗਾਲੇ ਕਿ ਇੱਕ ਬੰਦੇ ਦਾ ਨਕਾਬ ਇੱਕ ਸੀਸੀਟੀਵੀ ਦੇ ਸਾਹਮਣੇ ਥੱਲੇ ਨੂੰ ਹੋਇਆ, ਬੰਦਾ ਸਿਆਣ ਲਾਂਗੇ।
ਹੂੰ
ਦੂਜੀ ਗੱਲ ਕਿ ਬਈ ਇਹੋ ਜਿਹੀ ਬੇਵਕੂਫੀ ਕੀਤੀ ਕਿਸੇ ਨੇ ਕਿਉਂ ਆ?
ਜੀ।
ਮੰਨ ਲਓ ਪਹਿ ਪਹਿਲੀ ਗੱਲ ਹੈ, ਜੇ ਕੋਈ ਗੈਂਗਸਟਰ ਵਾਲਾ ਤੁਹਾਨੂੰ ਪਤਾ ਐਂਗਲ ਹੈ ਜਾਂ ਕੁਝ ਐਸਾ ਵੈਸਾ ਹੋ ਸਕਦਾ ਸੰਭਾਵੀ ਤੌਰ ਤੇ, ਆਪਾਂ ਚਲੋ ਮੰਨ ਕੇ ਚੱਲੀਏ, ਤਾਂ ਉਹ ਵੀ ਐਦਾਂ ਦਾ ਕੰਮ ਤੇ ਨਹੀਂ ਕਰਦੇ ਯਾਰ ਕਿ ਬਈ ਉੱਥੇ ਕੋਈ ਨਜਾਇਜ਼ ਬੰਦੇ ਨਾ ਮਰ ਜਾਣ।
ਹੂੰ ਉਹਦਾ ਮਕਸਦ ਕੀ ਸੀ ਉਹਨਾਂ ਦਾ? ਹੂੰ ਜੀ।
ਤੇ ਜੇ ਸ਼ੂਟਰ ਉੱਥੇ ਫੜੇ ਗਏ ਤੇ ਲੋਕਾਂ ਨੇ ਪੱਲੇ ਕੁਛ ਨਹੀਂ ਛੱਡਣਾ, ਕੁੱਟ-ਕੁੱਟ ਕੇ ਮਾਰ ਦੇਣਗੇ।
ਹੂੰ ਬਿਲਕੁਲ। ਗਰਾਊਂਡ 'ਚ, ਪਿੰਡ 'ਚ ਛੇਤੀ ਕੀਤੇ ਕੋਈ ਪੰਗਾ ਨਹੀਂ ਲੈਂਦਾ ਜੀ।
ਇਹ ਇਹ ਚੀਜ਼ਾਂ ਹੁੰਦੀਆਂ ਨੇ। ਤੇ ਨਾਲੇ ਇਹੋ ਜਿਹੇ ਇਕੱਠ ਦੇ ਵਿੱਚ ਜਾ ਕੇ ਇਦਾਂ ਬਈ ਨੁਕਸਾਨ ਦੂਜੇ ਦਾ ਹੋਣਾ ਤਾਂ ਸੋਚਦਾ ਹੀ ਆ ਬੰਦਾ।
ਹੂੰ ਜੀ।
ਪੁਲਿਸ ਇਹ ਗੱਲ ਮੰਨ ਕੇ ਚੱਲ ਰਹੀ ਆ ਕਿ ਸ਼ਾਇਦ ਇਹ ਮਾਮਲਾ ਵਿਅਕਤੀਗਤ ਹੈ।
ਹੂੰ
ਵਿਅਕਤੀਗਤ ਕਿਵੇਂ ਹੁੰਦਾ ਕਿ ਕਈ ਵਾਰ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਜਾਂ ਕੋਈ ਤਾਲੁਕਾਤ ਹੁੰਦੇ ਨੇ ਜਿਹੜੇ, ਠੀਕ ਹੈ ਨਾ ਜੀ, ਜਾਂ ਸਿੱਧਾ ਕਹਿ ਲਓ ਕਿ ਕੋਈ ਤੀਵੀਂ ਵਾਲਾ ਮਸਲਾ ਜਿਹੜਾ, ਇਹ ਇਧਰ ਨੂੰ ਵੀ ਇਹ ਘਟਨਾ ਜਿਹੜੀ ਹੈ ਉਹ ਧਿਆਨ ਖਿੱਚ ਰਹੀ ਆ ਕਿ ਨਿਸ਼ਾਨਾ ਕੋਈ ਹੋਰ ਸੀ, ਉਹ ਉੱਕੇ ਆ ਤੇ ਮੁੰਡਾ ਮਰ ਗਿਆ, ਇਹ ਉੱਥੇ ਹੀ ਡਿੱਗ ਪਿਆ, ਇਹਨੂੰ ਲਿਆਂਦਾ ਗਿਆ ਹਸਪਤਾਲ, ਜਦ ਤੱਕ ਡਾਕਟਰਾਂ ਇਹਨੂੰ ਡੈਡ ਡਿਕਲੇਅਰ ਕਰ ਦਿੱਤਾ।
ਹੂੰ ਜੀ। ਹੂੰ ਜੀ। ਓਹ। ਹੂੰ
ਤਾਂ ਗੱਲ ਇਹ ਆ ਕਿ ਜੋ ਇਹ ਸਭ ਕੁਝ ਚੱਲ ਰਿਹਾ ਸਭ, ਇਹ ਤੇ ਬੜਾ ਹੀ ਮੈਂ ਕਹੂੰਗਾ ਕਿ ਖੇਡਣਾ ਛੱਡੋ ਕਿ ਬੱਚੇ ਸਾਡੇ ਗਰਾਊਂਡਾਂ ਤੋਂ ਇੰਨਾ ਦੂਰ ਰਹਿਣ ਲੱਗ ਜਾਣ।
ਜੀ। ਹੂੰ
ਅਸੀਂ ਤੇ ਸਗੋਂ ਸਰਕਾਰਾਂ ਅੱਗੇ ਵੀ ਹੱਥ ਜੋੜੀਦਾ ਬਈ, ਲੋਕਾਂ ਨੂੰ ਵੀ ਕਹੀਦਾ ਕਿ ਬੱਚੀਆਂ ਨੂੰ ਵੀ ਗਰਾਊਂਡ 'ਚ ਭੇਜੋ ਯਾਰ, ਆਪਾਂ ਮਤਲਬ ਕਿ ਮੈਦਾਨ ਨਾਲ ਜੇ ਖੇਡਾਂ ਨਾਲ ਜੋੜੀਏ ਬੱਚਿਆਂ ਨੂੰ ਤੇ ਬਹੁਤ ਸਾਰੀਆਂ ਅਲਾਮਤਾਂ ਤੋਂ ਦੂਰ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਹੂੰ ਹੂੰ ਜੀ।
ਤੇ ਆਹ ਜਿਹੜਾ ਠਾਹ ਠੱਪਾ ਚੱਲਦਾ
ਹੂੰ ਇਹੋ ਜਿਹਾ ਮਾਹੌਲ ਵੇਖ ਕੇ ਹਿੰਮਤ ਕੌਣ ਕਰੂਗਾ?
ਤਾਂ ਫਿਰ ਬਿਲਕੁਲ ਉਹ ਵੇਖਣ ਵਾਲੇ ਵੀ ਨਹੀਂ ਜਾਇਆ ਕਰਨਗੇ ਸਾਹਿਬ, ਮੇਰਾ ਤੇ ਮੰਨਣਾ।
ਜੀ।
ਬਾਕੀ ਯਾਰ ਮੈਂ ਤਾਂ ਚਲੋ ਛੇਤੀ ਕਿਤੇ ਆਪਾਂ ਹੱਥ ਉੱਦਾਂ ਵੀ ਨਹੀਂ ਜੋੜਦੇ, ਪਰ ਮੈਂ ਮਾਨ ਸਾਹਿਬ ਅੱਗੇ ਹੱਥ ਜੋੜਦਾ ਇਸ ਮਾਮਲੇ 'ਚ ਕਿ ਇਸ ਇੱਕ ਤਾਂ ਪਰਿਵਾਰ ਨੂੰ ਨਿਆਂ ਲੈ ਕੇ ਦਿਓ ਤੇ ਦੂਜਾ ਇਸ ਪਰਿਵਾਰ ਦੀ ਹੈਲਪ ਕਰੋ ਯਾਰ।
ਹੂੰ ਜੀ। ਬਿਲਕੁਲ। ਨਿੱਕਾ ਜਿਹਾ ਬੱਚਾ ਤੇ ਕਿੰਨੀਆਂ ਚੀਜ਼ਾਂ ਤੁਸੀਂ ਦੱਸੀਆਂ।
ਇਹ ਇਹ ਬਹੁਤ ਜ਼ਰੂਰੀ ਹੈ ਯਾਰ, ਇਹ ਬਹੁਤ ਜ਼ਰੂਰੀ ਆ। ਮੈਂ ਤਾਂ ਉਸ ਬੱਚੇ ਦੀ ਸੋਚ ਯਾਰ ਸੁਣ ਕੇ ਬਹੁਤ, ਮੈਂ ਤਾਂ ਆਪਾਂ ਹੱਥ ਜੋੜ ਦਿੰਦੇ ਪਰਸਨਲੀ, ਕਿਤੇ ਮਾਨ ਸਾਹਿਬ ਕੋਲ ਮੇਰੀ ਇਹ ਕਲਿੱਪ ਭੇਜ ਦਿਓ ਯਾਰ ਕਿ ਯਾਰ ਇਹਨਾਂ ਦੀ ਬਾਂਹ ਜ਼ਰੂਰ ਫੜੋ ਯਾਰ।
ਬੜਾ ਜ਼ਰੂਰੀ। ਕਦੇ ਉਹ ਘਾਟਾ ਪੂਰਾ ਹੀ ਨਹੀਂ ਹੋ ਸਕਣਾ ਪਰਿਵਾਰ ਨੂੰ, ਕਦੇ ਨਹੀਂ ਹੋਣਾ। ਜੀ।
ਇੱਕ ਤਾਂ ਨਿਆਂ ਦਿਓ ਜਿਹੜਾ ਤੁਹਾਡਾ ਫਰਜ਼ ਬਣਦਾ ਹੈ, ਜੋ ਤੁਹਾਡਾ ਧਰਮ ਹੈ, ਰਾਜ ਧਰਮ ਹੈ ਨਾ ਤੁਹਾਡਾ, ਕਿਸੇ ਵੀ ਨਾਗਰਿਕ ਨੂੰ ਨਿਆਂ ਦੇਣਾ ਤੁਹਾਡਾ ਰਾਜ ਧਰਮ ਹੈ।
ਜੀ। ਹੂੰ ਜੀ ਜੀ। ਨਿਆਂ ਦੇਣਾ। ਹੂੰ
ਤਾਂ ਦੂਸਰੇ ਪਾਸੇ ਇਹ ਇਹ ਯਾਰ ਬੱਚਾ ਜਿਸ ਤਰ੍ਹਾਂ ਉਹ ਆਪਦੇ ਪਿਤਾ ਨੂੰ ਕਹਿੰਦਾ ਹੁੰਦਾ ਸੀਗਾ, ਜੋ ਗੱਲਾਂ ਬਾਤਾਂ ਸੁਣ ਰਹੇ ਆ ਯਾਰ, ਜ਼ਰੂਰ ਇਸ ਟੱਬਰ ਦੀ ਬਾਂਹ ਫੜਨੀ ਚਾਹੀਦੀ ਹੈ।
ਹੂੰ ਬਿਲਕੁਲ ਬਿਲਕੁਲ।
ਹੋਰ ਹੋਰ ਤਾਂ ਕੀਤਾ ਕੀ ਜਾ ਸਕਦਾ, ਦੋ ਹੀ ਚੀਜ਼ਾਂ ਨੇ ਨਾ ਕਿ ਇੱਕ ਤੇ ਨਿਆਂ ਕਰੋ, ਨਿਆਂ ਮਿਲਣਾ ਚਾਹੀਦਾ ਉਹਨਾਂ ਨੂੰ, ਤੇ ਇਹ ਇੱਕ ਉਹਨਾਂ ਦੀ ਬਾਂਹ ਫੜੋ ਯਾਰ।
ਹੂੰ ਕੁਛ ਨਹੀਂ ਕੀਤਾ ਜਾ ਜੀ। ਹੂੰ ਬਿਲਕੁਲ, ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਲਖਵੀਰ ਚਾਹਲ ਜੀ ਕਹਿ ਰਹੇ ਨੇ, ਮਿੰਟੂ ਜੀ ਕਹਿੰਦੇ ਕਿ ਗੈਂਗਸਟਰ ਬਹੁਤ ਵੱਧ ਗਏ ਨੇ, ਕਹਿੰਦੇ ਇੱਟ ਪੱਟੋ ਤੇ ਗੈਂਗਸਟਰ ਨਿਕਲ ਆਉਂਦਾ। ਇੱਕ ਮਿੱਤਰ ਜੱਟ ਔਨ ਫਾਇਰ ਜੀ ਕਹਿੰਦੇ ਕਿ ਇੱਕ ਹੋਰ ਮੁੰਡਾ ਵੀ ਕਹਿੰਦੇ ਲੰਗਰ ਦੇ ਵਿੱਚ ਸੇਵਾ ਕਰ ਰਿਹਾ ਸੀ, ਕਹਿੰਦੇ ਉਹਦੇ ਵੀ ਗੋਲੀ ਮਾਰਤੀ, ਉਹ ਮੁੰਡਾ ਵੀ ਮਾਰਤਾ। ਤੋ ਇਹ ਵੀ ਦੇਖੋ ਕਿ ਹੁਣ ਤੁਸੀਂ ਲੰਗਰ ਹਾਲ ਦੇ ਵਿੱਚ ਵੀ ਇਸ ਤਰ੍ਹਾਂ ਕੁਝ ਹੋ ਰਿਹਾ।
ਓ ਹੋ ਹੋ। ਅੱਗੇ ਵੀ ਇੱਕ ਕਹਿ ਲਓ ਕਿ ਜਿਹੜੇ ਸਾਧੂ ਪੁਰਸ਼ ਹੁੰਦੇ ਆ, ਅੱਗੇ ਵੀ ਇੱਕ ਘਟਨਾ ਵਾਪਰੀ ਹੈ, ਕਿਉਂਕਿ ਸਾਨੂੰ ਖਬਰਾਂ ਨਾ ਚੇਤੇ ਰਹਿ ਜਾਂਦੀਆਂ।
ਹੂੰ ਜੀ ਜੀ।
ਹੋਰ ਘਰੋਂ ਸੌਦਾ ਲੈਣ ਆਈਏ ਉਹ ਤਾਂ ਭਾਵੇਂ ਭੁੱਲ ਜਾਈਏ, ਮਿਰਚਾਂ ਲੈਣੀਆਂ ਕਿ ਹਰੀਆਂ ਲੈਣੀਆਂ ਕਿ ਲਾਲ ਲੈਣੀਆਂ।
ਹੂੰ
ਵੀ ਉੱਥੇ ਵੀ ਹੋਇਆ ਸੀਗਾ ਕਿ ਉਹਦੇ ਕੋਲ ਕੱਟਾ ਸੀ, ਦੋਨੇ ਲੰਗਰ ਛਕਣ ਲੱਗਿਆ, ਯਾਨੀ ਭੋਜਨ ਛਕਣ ਲੱਗਿਆ, ਲੜ ਪਏ ਤੇ ਇੱਕ ਨੇ ਸਾਧੂ ਨੂੰ ਕੱਢ ਕੇ ਫਾਇਰ ਮਾਰਤਾ ਸੀਗਾ, ਉਹਦੇ ਪੱਟ 'ਚ ਵੱਜਾ ਸੀ, ਸਿੰਗਲ ਕਾਰਤੂਸ, ਸਿੰਗਲ ਬੈਰਲ ਵਾਲਾ ਸ਼ਾਇਦ ਉਹ ਕਾਰਤੂਸ ਵਾਲਾ ਸੀਗਾ।
ਹੂੰ ਜੀ। ਓਹੋ। ਹੂੰ। ਜੀ।
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਬਈ ਬਹੁਤ ਆਵਾਜ਼ਾਰ ਕਰਨ ਵਾਲਾ ਮਾਹੌਲ ਬਣਾਇਆ ਪਿਆ।
ਹੂੰ, ਬਿਲਕੁਲ ਬਿਲਕੁਲ, ਮਾਨਸਿਕ ਤੌਰ ਤੇ ਪਰੇਸ਼ਾਨ ਕਰਦਾ ਹੈ। ਖੈਰ ਮਿੰਟੂ ਜੀ, ਸਮਾਂ ਹੋ ਗਿਆ ਤੇ ਇੱਕ ਨਾ ਜਾਂਦੇ ਜਾਂਦੇ ਦੋ ਕੁ ਮਿੰਟ ਦੀ ਜਾਣਕਾਰੀ ਤੁਹਾਡੇ ਤੋਂ ਮੈਂ ਹੋਰ ਲੈਣੀ ਆ। ਸੁਨੰਦਾ ਸ਼ਰਮਾ ਵਾਲਾ ਮਸਲਾ ਕਹਿੰਦੇ ਕਿਵੇਂ ਲੱਗਦਾ ਬਾਈ? ਇਸ ਤੇ ਜੀ ਗੱਲਬਾਤ ਕਾਫੀ ਡਿਟੇਲ ਦੇ ਵਿੱਚ ਹੋ ਚੁੱਕੀ ਹੈ ਆਪਣੀ।
ਨਹੀਂ ਨਹੀਂ ਅਸੀਂ ਕੋਈ ਦੇਖੋ ਅਸੀਂ ਕੋਈ ਜੱਜ ਥੋੜੀ ਆ ਜੀ।
ਜੀ। ਹੂੰ।
ਇਹ ਤਾਂ ਹੁਣ ਜੱਜ ਜੱਜ ਦੇ ਅੱਗੇ ਜਦੋਂ ਫਾਈਲਾਂ ਜਾਣਗੀਆਂ ਦੋਵੇਂ ਤਰ੍ਹਾਂ, ਹੁਣ ਤਾਂ ਮਾਮਲਾ ਹੀ ਨਿਬੜ ਗਿਆ ਨਾ, ਹੁਣ ਤਾਂ ਦੇਖੋ ਕੇਸ ਦਰਜ ਹੋ ਗਿਆ, ਕੇਸ ਦਰਜ ਹੋ ਗਿਆ, ਹੁਣ ਕੋਰਟ ਕਚਹਿਰੀ ਨੇ ਤੈਅ ਕਰਨਾ, ਉਹਨਾਂ ਹੀ ਜ਼ਮਾਨਤ ਦੇਣੀ ਆ, ਉਹਨਾਂ ਹੀ ਨਿਬੇੜਾ ਕਰਨਾ, ਪਤਾ ਲੱਗ ਜੂ।
ਹੂੰ। ਕੇਸ ਦਰਜ ਹੋ ਗਿਆ। ਜੀ, ਆਓ ਦੋਨੇ ਪਾਸੇ ਪੱਖ ਪੇਸ਼ ਹੋਣਗੇ ਹੁਣ ਤਾਂ।
ਸਾਡੇ ਜਿਹੜੇ ਸਵਾਲ ਸੀ ਅਸੀਂ ਉਹ ਦੋਨਾਂ ਧਿਰਾਂ ਨੂੰ ਕਰ ਰਹੇ ਹਾਂ, ਠੀਕ ਹੈ ਨਾ ਜੀ, ਦੋਨਾਂ ਧਿਰਾਂ ਨੂੰ ਕਰ ਰਹੇ ਹਾਂ ਕਿ ਭਾਈ ਹੋ ਸਕਦਾ ਉਹ ਵੀ ਗਲਤ ਹੋਣ, ਹੋ ਸਕਦਾ ਤਾਂ ਸੋ ਅਸੀਂ ਜੱਜਮੈਂਟਲ ਹੋਣ ਤੋਂ ਤਾਂ ਵੈਸੇ ਹੀ ਗੁਰੇਜ਼ ਕਰਦੇ ਹਾਂ ਸਭ ਕਿ ਅਸੀਂ ਥੋੜੀ ਕਿਸੇ ਨੂੰ ਸਹੀ ਗਲਤ ਕਹਿ ਸਕਦੇ।
ਜੀ ਜੀ ਜੀ। ਹੂੰ। ਬਿਲਕੁਲ ਜੀ। ਹੂੰ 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 ਬਿਲਕੁਲ। ਜੱਟ ਔਨ ਫਾਇਰ ਜੀ ਕਹਿੰਦੇ ਕਿ ਇਹ ਤਾਂ ਬਾਹਰੋਂ ਆ ਕੇ ਮਾਰ ਗਏ ਆ। ਔਰ ਹਰਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਬਹੁਤ ਮੰਦਭਾਗੀ ਖਬਰ ਹੈ ਜੀ ਬੱਚੇ ਦੇ ਗੋਲੀ ਲੱਗਣ ਵਾਲੀ। ਕੁਲਦੀਪ ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਪਿੰਕੀ ਧਾਲੀਵਾਲ ਅਰੈਸਟ ਹੈ। ਹਾਂਜੀ, ਇਹ ਗੱਲ ਸਾਰੀ ਹੋ ਚੁੱਕੀ ਹੈ, ਸੁਨੰਦਾ ਸ਼ਰਮਾ ਵਾਲੀ ਗੱਲ ਸਾਰੀ ਹੋ ਚੁੱਕੀ ਹੈ।
ਹਾਂ, ਤੁਸੀਂ ਲੇਟ ਆਏ ਹੋ, ਕਿਰਪਾ ਕਰਕੇ ਸਾਢੇ ਕੁ ਤਿੰਨ ਆਇਆ ਕਰੋ, ਬੜਾ ਵਧੀਆ ਲੱਗੇਗਾ ਤੁਸੀਂ ਸਾਢੇ ਕੁ ਤਿੰਨ ਵਜੇ ਆਇਆ।
ਜੀ ਜੀ। ਹੂੰ ਹੂੰ ਹੂੰ। ਹੂੰ। ਜੀ। ਜਸ਼ਨ ਜੀ ਕਹਿ ਰਹੇ ਨੇ ਕਿ ਬੱਬੂ ਮਾਨ ਨੇ ਵੀ ਕਿਹਾ ਕਿ ਸੁਨੰਦਾ ਸ਼ਰਮਾ ਦੇ ਨਾਲ ਖੜਿਆ। ਹੁਣ ਬਹੁਤ ਕੁਝ ਦੇਖਣ ਨੂੰ ਆਏਗਾ ਜੀ ਇੰਡਸਟਰੀ ਦੇ ਵਿੱਚ।
ਨਹੀਂ ਨਾਲ ਤੇ ਖੜੇ, ਅਸੀਂ ਕਿਹੜਾ ਕਹਿੰਦੇ ਵੀ ਅਸੀਂ ਕਿਹੜਾ, ਅਸੀਂ ਵੀ ਕਹਿੰਦੇ ਯਾਰ ਵੀ ਅਸੀਂ ਵੀ ਨਾਲ ਹੀ ਆ, ਚੱਲ ਸਾਨੂੰ ਵੀ ਗਿਣ ਲਓ।
ਜੀ। ਹੂੰ। ਜੀ।
ਪਰ ਇਹ ਨਹੀਂ ਹੁੰਦਾ ਕਿ ਦੇਖੋ ਇਹ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਕਿ ਦੂਜੀ ਧਿਰ ਦਾ ਆਪਾਂ ਮਤਲਬ ਇਹ ਕਹਿਣਾ ਵੀ ਫਾਹੀ ਲਾ ਦਿਓ ਕਿਸੇ ਨੂੰ, ਠੀਕ ਹੈ ਨਾ, ਉਹਨਾਂ ਨੂੰ ਵੀ ਉਹ ਮੌਕਾ ਮਿਲੂਗਾ ਕੋਰਟ ਦੇ ਵਿੱਚ, ਉਹ ਵੀ ਗੱਲ ਰੱਖਣਗੇ।
ਹੂੰ।
ਤੇ ਉਹ ਬਹੁਤ ਪੁਰਾਣੇ ਖਿਡਾਰੀ, ਮੈਂ ਤਾਂ ਤੁਹਾਨੂੰ ਦੱਸਦਾ, ਪੇਪਰ ਵਰਕ ਉਹਨਾਂ ਦਾ ਤਗੜਾ ਹੁੰਦਾ।
ਹੂੰ।
ਤਾਂ ਗੱਲ ਇਹ ਹੈ ਕਿ ਇਹ ਰੌਲਾ ਇੱਥੋਂ ਤੱਕ ਪਹੁੰਚਿਆ ਜੇ ਤਾਂ ਮਤਲਬ ਕਿ ਪ੍ਰੋਫੈਸ਼ਨਲ ਹੀ ਡਿਸਪਿਊਟ ਹੈ ਕਿ ਪਰਸਨਲ ਵੀ ਹੈ, ਠੀਕ ਹੈ ਨਾ ਜੀ।
ਤਕੜਾ ਹੈ। ਹੂੰ, ਪਰਸਨਲ ਵੀ ਹੈ। ਬਾਕੀ ਇਹ ਗੱਲਾਂ ਤੇ ਮੁੱਕਣਾ ਨਹੀਂ ਮਿੰਟੂ ਜੀ, ਜਿਵੇਂ ਤੁਸੀਂ ਕਹਿੰਦੇ ਕਾਗਜ਼ੀ ਕਾਰਵਾਈਆਂ ਤੇ।
ਕਿਉਂਕਿ ਉਹ ਹਾਂਜੀ, ਕਿਉਂਕਿ ਸਾਡੀ ਇੱਕ ਇੱਕ ਦੇਖੋ ਹੱਦ ਹੈ, ਸਾਡਾ ਮਤਲਬ ਕਿ ਹਰੇਕ ਬੰਦੇ ਦਾ ਸਟਾਈਲ ਹੁੰਦਾ, ਮੇਰੀ ਇੱਕ ਹੱਦ ਆ, ਮੈਂ ਨਿੱਜੀ ਜ਼ਿੰਦਗੀ 'ਚ ਬਹੁਤਾ ਜਾਂਦਾ ਨਹੀਂ ਜੀ, ਗੱਲਾਂ ਜਿੰਨੀਆਂ ਮਰਜ਼ੀ ਪਤਾ ਵੀ ਹੋਣ, ਮੈਂ ਕਿਸੇ ਦੀ ਨਿੱਜੀ ਲਾਈਫ 'ਚ ਬਹੁਤਾ ਜਾਂਦਾ ਨਹੀਂ ਹੈ, ਠੀਕ ਹੈ ਨਾ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਔਨ ਰਿਕਾਰਡ ਜਿਹੜੀਆਂ ਚੀਜ਼ਾਂ ਉਹਦੇ ਤੇ ਗੱਲ ਕਰੀਏ ਜਾਂ ਜਿਹੜੀ ਕੋਈ ਹੋਰ ਇਨਫੋਰਮੇਸ਼ਨ ਦੇਣੀ ਹੋ।
ਹੂੰ। ਆਖਰ ਨਿਬੜਨੀਆਂ ਵੀ ਗੱਲਾਂ ਉਹਨਾਂ ਤੇ ਹੈ ਵੀ ਜਿਹੜੀਆਂ ਔਨ ਰਿਕਾਰਡ ਹੈ ਜਾਂ ਕੋਈ ਕਾਗਜ਼ੀ ਕਾਰਵਾਈ ਹੈ ਨਾ, ਉਹ ਜਿਹੜੀਆਂ ਮੂੰਹ ਜ਼ਬਾਨੀ ਗੱਲਾਂ ਹੁੰਦੀਆਂ ਉਹ ਤਾਂ ਨਾ ਤਾਂ ਕੋਰਟ ਕਚਹਿਰੀਆਂ 'ਚ ਚੱਲਣ।
ਬਿਲਕੁਲ ਬਿਲਕੁਲ ਜੀ। ਮੈਂ ਤਾਂ ਤੁਹਾਨੂੰ ਉਹ ਵੀ ਦੱਸ ਦਿੰਦਾ, ਮੇਰੇ ਕੋਲ ਭਗਵੰਤ ਮਾਨ ਹੋਰਾਂ ਦੀ ਇੱਕ ਫੋਟੋ ਵੀ ਹੈ ਜਿਹਦੇ 'ਚ ਮਤਲਬ ਕਿ ਸਪਸ਼ਟ ਹੁੰਦਾ ਕਿ ਉਹਨਾਂ ਦੀ ਅੱਖ 'ਚ ਕੀ ਸਮੱਸਿਆ ਹੈ।
ਹੂੰ। ਹੂੰ।
ਮੈਂ ਉਹ ਪਾਈ ਨਹੀਂ ਹੈ, ਨਹੀਂ ਪਾਈ, ਹੋ ਸਕਦਾ ਵਿਊ ਆ ਉਹਦੇ 'ਚ ਬਹੁਤ ਆ ਜਾਂਦੇ।
ਜੀ। ਹੂੰ। ਪਰ ਕੁਛ ਚੀਜ਼ਾਂ 'ਚ ਸਿਆਣਪ ਜਿਹੜੀ ਹੁੰਦੀ ਹੈ ਨਾ, ਉਹ ਵਰਤਣੀ ਪੈਂਦੀ ਹੈ ਹਨਾ, ਚੰਗੀ।
ਨਹੀਂ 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 ਫਿਰ ਠੀਕ ਹੈ, ਮੈਂ ਆਲੋਚਕ ਹੋ ਸਕਦਾ ਮਾਨ ਸਾਹਿਬ ਦਾ, ਮੈਂ ਉਹਨਾਂ ਦੀ ਬਿਮਾਰੀ ਦਾ ਮਜ਼ਾਕ ਚਾਹੇ ਜੋ ਮਰਜ਼ੀ ਹੋਇਆ, ਠੀਕ ਹੈ ਨਾ ਜੀ।
ਜੀ। ਹੂੰ।
ਤਾਂ ਉਹ ਕਈ ਵਾਰ ਆਪਣੇ ਵੀ ਹੁੰਦਾ, ਕਈ ਵਾਰ ਕੁਝ ਸੱਟ ਲੱਗ ਗਈ, ਫਿੱਟ ਲੱਗ ਗਈ ਆ, ਠੀਕ ਹੈ, ਕੀ ਹੋਇਆ ਉਹ ਜਾਣਦੇ ਆ, ਮੈਨੂੰ ਨਹੀਂ ਪਤਾ।
ਹੂੰ। ਜੀ। ਹੂੰ।
ਪਰ ਉਹ ਕਹਿ ਲਓ ਕਿ ਨੈਕਡ ਆਈ ਵਾਲੀ ਨਾ ਮੇਰੇ ਕੋਲ ਫੋਟੋ ਆਈ ਸੀਗੀ ਜੀ, ਪਰ ਮੈਂ ਨਹੀਂ, ਮੈਂ ਗੁਰੇਜ਼ ਕੀਤਾ, ਨਾ ਮੈਂ ਕਿਸੇ ਨੂੰ ਭੇਜੀ, ਨਾ ਹੀ ਮੈਂ ਇਹੋ ਜਿਹੀ ਕਰਤੂਤ ਕਰਨ 'ਚ ਵਿਸ਼ਵਾਸ ਰੱਖਦਾ।
ਹੂੰ ਜੀ। ਹੂੰ। ਜੀ
ਇਹ ਸਿਆਸਤਦਾਨ ਕਰੀ ਜਾਣ ਸੋ ਕਰੀ ਜਾਣ।
<laughs> ਜੀ ਮਿੰਟੂ ਜੀ, ਖੈਰ ਜੀ ਮਿੰਟੂ ਜੀ, ਆਪਣਾ ਸਮਾਂ ਵੀ ਹੋ ਗਿਆ, ਆਪਾਂ ਲਈਏ ਇਜਾਜ਼ਤ, ਪਰ ਇੱਕ ਮੈਂ ਲਾਸਟ ਕਮੈਂਟ ਪੜ੍ਹ ਦਿਆਂ। ਆ ਬਠਿੰਡਾ ਰਿਕਾਰਡ ਮਿੱਤਰ ਜੀ ਕਹਿ ਰਹੇ ਕਿ ਕੱਲ੍ਹ ਤੁਹਾਡਾ ਪੋਡਕਾਸਟ ਦੇਖਿਆ, ਕਹਿੰਦੇ ਉਹ ਤੋਂ ਪਤਾ ਲੱਗਿਆ ਕਿ ਤੁਸੀਂ ਗਾਣੇ ਵੀ ਲਿਖਦੇ ਹੋ ਕਹਿੰਦੇ।
ਨਹੀਂ, ਗਾਣੇ ਮੇਰੇ ਰਿਕਾਰਡ ਹੋਏ ਨੇ ਜੀ।
ਜੀ।
ਮੈਂ ਉਹ ਸ਼ੌਂਕੀਆ ਲਿਖਦਾ, ਹੁਣ ਬੰਦ ਆ ਸਾਰਾ ਕੁਝ, ਹੁਣ ਨਹੀਂ ਲਿਖਦਾ ਜੀ।
ਹੂੰ ਹੂੰ
ਤਾਂ ਉਹਦੇ ਲਈ ਸਮਾਂ ਹੁਣ ਮੈਂ ਮੈਂ ਆਪਦੇ ਪ੍ਰੋਗਰਾਮ ਨੂੰ ਸਮਾਂ ਜ਼ਿਆਦਾ ਦਿੰਦਾ, ਆਪਦੇ ਇਸ ਪ੍ਰੋਫੈਸ਼ਨਲ ਲਾਈਫ ਨੂੰ ਜ਼ਿਆਦਾ ਸਮਾਂ ਦਿੰਦਾ।
ਜੀ।
ਤਾਂ ਮੈਂ ਲਿਖੇ ਆ, ਰਿਕਾਰਡ ਵੀ ਹੋਏ ਆ, ਅੱਛੇ ਖਾਸੇ ਕਲਾਕਾਰਾਂ ਨੇ ਗਾਏ ਹੋਏ ਆ, ਕਈ ਕਲਾਕਾਰ ਕੋਲ ਪਏ ਵੀ ਆ ਚੰਗੇ ਤਗੜੇ ਕਲਾਕਾਰ।
ਹੂੰ <laughs> ਜੀ। ਹੂੰ ਆਉਣ ਵਾਲੇ ਟਾਈਮ 'ਚ ਵੀ ਫਿਰ ਤੋਂ ਸੁਣਨ ਨੂੰ ਮਿਲ ਸਕਦੇ ਆ।
ਨਹੀਂ ਪਤਾ ਨਹੀਂ ਕੋਈ ਰਿਕਾਰਡ ਕਰ, ਮੈਂ ਨਹੀਂ ਕੋਈ ਬਹੁਤ ਜ਼ਿਆਦਾ, ਮੈਂ ਮਿੰਨਤਾਂ ਮੁੰਨਤਾਂ ਨਹੀਂ ਕਰਦਾ ਹੁੰਦਾ ਸਰ।
ਹੂੰ
ਮੇਰਾ ਦਿਲ ਮਿਲੇ ਕਿਸੇ ਨਾਲ ਤੇ ਹਾਂ ਆਪਾਂ ਆਪਾਂ ਇਹਨਾਂ ਦੀਆਂ ਇਹ ਮਿੰਨਤਾਂ ਬਹੁਤ ਕਰਾਉਂਦੇ ਨੇ ਰਾਈਟਰਾਂ ਦੀਆਂ, ਤੇ ਜਦੋਂ ਤੁਸੀਂ ਹੋ ਗਏ ਫਿਰ ਇਹ ਦੋ ਦੋ ਲੱਖ ਰੁਪਈਆ ਵੀ ਲੈ ਕੇ ਤੁਹਾਡੇ ਦਫ਼ਤਰਾਂ 'ਚ ਆਉਂਦੇ ਵੀ ਗਾਣਾ ਦੇ ਦਿਓ।
ਸਭ ਉਹ ਇੱਕ ਟਾਈਮ ਹੁੰਦਾ ਜੀ ਜਦੋਂ ਤੱਕ ਤੁਸੀਂ ਕਰ ਰਹੇ ਹੋ। ਹੂੰ ਆਉਂਦੇ ਆ ਜੀ।
ਇਹ ਮੈਂ ਸਭ ਜਾਣਦਾ ਸਾਹਿਬ। ਇਹ ਗੱਲਾਂ ਕਹਿਣ ਨੂੰ ਇਹ ਇਹਨਾਂ ਜਿਹੜੀਆਂ ਜਿਹੜੇ ਤੁਸੀਂ ਇਹਨਾਂ ਨੂੰ ਪੌਡਕਾਸਟਾਂ 'ਚ ਦੇਖਦੇ ਹੋ, ਕੁਝ ਕੁ ਬੰਦੇ ਹੈਗੇ ਜੈਨੂਅਨ, ਜਿਹੜੇ ਤੁਸੀਂ ਔਨ ਸਕਰੀਨ ਇਹਨਾਂ ਨੂੰ ਦੇਖਦੇ ਹੋ ਨਾ, ਇਹ ਸਭ ਹੁਣ ਮੈਨੂੰ ਨਾਲ ਜਾਓ ਉਧਰ, ਬਾਤ ਨਿਕਲੇਗੀ ਤਾਂ ਦੂਰ ਤੱਕ ਜਾਏਗੀ।
ਸਰ ਸਮੇਂ ਦੀ ਗੱਲ ਹੈ। ਹੂੰ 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 <laughs> ਦੂਰ ਤਲਕ ਜਾਏ।
ਮੈਂ ਵੇਖਿਆ ਥੋਥਾ ਚਣਾ ਬਾਜੇ ਗਾਣਾ ਬਸ।
ਹੂੰ ਹੂੰ।